ਅਜਿਹੀਆਂ ਅਨੇਕਾਂ ਤਸਵੀਰਾਂ ਨੇ ਜਿਹੜਾ ਇਹ ਘਰ ਪਾਣੀ ਨੇ ਇਸ ਵਾਰੀ ਤਬਾਹ ਕੀਤੇ ਨੇ। ਘੱਟੋ ਘੱਟ ਵੀ ਜਿਹੜਾ ਇਹ ਘਰ 50 ਲੱਖ ਰੁਪਏ ਦੀ ਕੀਮਤ ਦੇ ਨਾਲ ਇਹਨਾਂ ਪਰਿਵਾਰਾਂ ਵੱਲੋਂ ਤਿਆਰ ਕੀਤਾ ਗਿਆ, ਲੇਕਿਨ ਪਾਣੀ ਨੇ ਦੇਖੋ ਤੁਸੀਂ ਬੁਰੀ ਤਰ੍ਹਾਂ ਨਾਲ ਜੋ ਹੈ ਉਹ ਮਾਰ ਮਾਰੀ ਹੈ।
ਮਾਂ ਧਰ ਕੇ ਨਾ ਉੱਥੋਂ ਤੱਕ ਜਾਈਦਾ ਸੀ।
ਅੱਛਾ, ਤਰ ਕੇ
ਮਤਲਬ ਵੀ ਪੈਰ ਪੁੱਟਦੇ ਸੀ ਇੱਥੋਂ, ਇੰਨਾ ਪਾਣੀ ਸੀ ਜੇ। ਤੇ ਸਾਰੇ ਆ ਫਰਸ਼ ਵੇਖ ਲਓ ਤੁਹਾਡੇ ਸਾਹਮਣੇ, ਸਾਰੇ ਬਹਿ ਗਏ ਆ। ਬੈੱਡ ਵੀ ਸਾਰੇ ਇਸ ਤਰ੍ਹਾਂ ਹੀ ਰੱਖੇ ਜੇ, ਸੋਫੇ ਵੀ ਰੱਖੇ ਆ, ਸਾਰਾ ਕੁਝ ਇਸ ਤਰ੍ਹਾਂ ਹੀ ਪਾਣੀ ਨਾਲ ਭਰੇ ਆ। ਤੇ ਦੁੱਖ ਤੇ ਬਹੁਤ ਹੁੰਦਾ, ਇੰਨੀ ਮੁਸ਼ਕਲ ਘਰ ਬਣਾਇਆ ਕੋਈ, ਮਨ ਤੇ ਬੜਾ ਖਰਾਬ ਨਾ, ਪਰ ਹੁਣ ਕੀ ਕਰੀਏ, ਜ਼ਿੰਦਗੀ ਤਾਂ ਲੰਘਾਉਣੀ ਆ ਨਾ। ਜਾਂ ਆਪ ਵੀ ਇਸ ਤਰ੍ਹਾਂ ਘਰ ਦੇ ਜੀ ਕੀ ਕਰਨਗੇ ਦੂਜੇ, ਉਹ ਵੀ ਫਿਕਰ ਕਰਦੇ ਜ਼ਿਆਦਾ। ਅਲਮਾਰੀਆਂ 'ਚ ਨਾ ਸਾਰੇ ਲੀੜੇ ਇਸ ਤਰ੍ਹਾਂ ਹੀ ਪਏ, ਇੱਕ ਲੀੜਾ ਨਹੀਂ ਚੁੱਕਣ ਦਿੱਤਾ। ਬਸ ਪਾਣੀ ਏਡੀ ਜ਼ੋਰ ਦੀ ਆਇਆ ਯਕਦਮ, ਜਦੋਂ ਬੰਨ ਟੁੱਟਾ ਪਾਣੀ ਯਕਦਮ ਹੀ ਭਰ ਗਿਆ। ਅੱਜ ਤੱਕ ਹੁਣ ਸਰਕਾਰ ਦਾ ਕੋਈ ਆਦਮੀ ਨਹੀਂ ਜੇ ਆਇਆ ਇੱਥੇ ਪਿੰਡਾਂ 'ਚ, ਨਾ ਕਿਸੇ ਨੇ ਆਣ ਕੇ ਆਖਿਆ, ਨਾ ਕੋਈ ਚੀਜ਼ ਦਿੱਤੀ ਆ। ਸਾਰਿਆਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਸੀ, ਪਰ ਸਾਨੂੰ ਕੋਈ ਇਹਦਾ ਫਾਇਦਾ ਨਹੀਂ ਮਿਲਿਆ।
ਜਦੋਂ ਤੁਹਾਨੂੰ ਲੋੜ ਪਈ ਕੋਈ ਨਹੀਂ ਆਇਆ?
ਕੋਈ ਨਹੀਂ ਜੀ ਆਇਆ, ਕੋਈ ਪ੍ਰਸ਼ਾਸਨ ਵੱਲੋਂ ਕੋਈ ਡੇਰਿਓਂ ਬੰਦਾ ਨਹੀਂ ਆਇਆ ਵੀ ਜਿਹੜਾ ਪ੍ਰਸ਼ਾਸਨ ਦਾ ਹੀ ਕੋਈ ਹੱਲ ਕਰੀਏ, ਕੋਈ ਬੇੜਾ ਲੈ ਕੇ ਨਹੀਂ ਆਇਆ। ਆਰਮੀ ਵਾਲਿਆਂ ਨੇ ਸਾਨੂੰ ਆਣ ਕੇ ਬਾਹਰ ਕੱਢਿਆ ਇੱਥੋਂ। ਤੀਜੇ ਦਿਨ ਅਸੀਂ ਰੋਟੀ ਖਾਧੀ ਹੈ ਜਾ ਕੇ, ਮੈਂ 2 ਦਿਨ ਭੁੱਖਾ ਰਿਹਾ ਇੱਥੇ ਕੋਠੇ ਤੇ ਬੈਠਾ।
ਪੰਜਾਬ ਸੂਬੇ ਅੰਦਰ ਇਸ ਵਾਰੀ ਪਾਣੀਆਂ ਨੇ ਪੂਰੀ ਤਰ੍ਹਾਂ ਨਾਲ ਜੋ ਹੈ ਉਹ ਮਾਰ ਮਾਰੀ ਹੈ ਔਰ ਗੱਲ ਕਰੀਏ ਜੇਕਰ ਤਾਂ ਹੁਣ ਹਾਲਾਤ ਅਜਿਹੇ ਨਿਕਲ ਕੇ ਸਾਹਮਣੇ ਆ ਰਿਹਾ ਕਿ ਲੋਕਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਜਿਹੜੇ ਡੇਰਾ ਬਾਬਾ ਨਾਨਕ ਦੇ ਪਿੰਡ ਨੇ, ਟਾਹਲੀ ਪੱਖੋਕੇ ਅਸੀਂ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਮਕਾਨ ਜੋ ਨੇ ਉਹ ਪਾਣੀਆਂ ਦੇ ਨਾਲ ਘਿਰੇ ਹੋਏ ਜੋ ਹੈ ਉਹ ਦਿਖਾਈ ਦੇ ਰਹੇ ਨੇ। ਲੋਕਾਂ ਨੂੰ ਜਿਹੜੀ ਆ ਫਿਲਹਾਲ ਬੜੀ ਮਦਦ ਦੀ ਲੋੜ ਆ ਔਰ ਲੋਕ ਜੋ ਨੇ ਲੋਕ ਪਹੁੰਚ ਵੀ ਰਹੇ ਨੇ। ਦੇਖੋ, ਸਮਾਜ ਸੇਵੀ ਜਥੇਬੰਦੀਆਂ ਜਾਂ ਆਪ ਲੋਕ ਆਪ ਮੁਹਾਰੇ ਲੋਕਾਂ ਦੀ ਮਦਦ ਵਾਸਤੇ ਇੱਥੇ ਪਹੁੰਚ ਰਹੇ ਨੇ। ਲੋਕ ਜੋ ਹੈ ਲੰਗਰ ਲੈ ਕੇ ਜਾਂ ਹੋਰ ਜੋ ਵਸਤੂਆਂ ਨੇ ਉਹ ਲੈ ਕੇ ਇੱਥੇ ਪਹੁੰਚ ਰਹੀਆਂ ਨੇ। ਸੇਵਾ ਦਾ ਜਿਹੜਾ ਕੰਮ ਵੀ ਹੈ ਲਗਾਤਾਰ ਚੱਲ ਰਿਹਾ। ਬਹਾਦਰੀ ਹੈ ਇਹਨਾਂ ਲੋਕਾਂ ਦੀ ਜਿਹੜੇ ਇਹਨਾਂ ਨੇ ਆਪਣੀ ਬਾਂਹ ਜਿਹੜੀ ਆਪਣੀ ਫੜੀ। ਤੁਸੀਂ ਸੁਣਦੇ ਆ ਜੈਕਾਰੇ ਲਗਾਉਂਦੇ ਜਿਹੜੇ ਲੋਕ ਸੇਵਾ ਦੇ ਵਿੱਚ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਇਹ ਲੋਕ ਜੋ ਹੈ ਇਸ ਵਕਤ ਰਾਸ਼ਨ ਪਾਣੀ ਜੋ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾ ਰਹੇ ਨੇ ਤਾਂ ਕਿ ਉਹ ਲੋਕ ਜਿਹੜੇ ਪਾਣੀ ਦੀ ਮਾਰ ਹੇਠਾਂ ਆ ਗਏ ਸਨ, ਘੱਟੋ ਘੱਟ ਉਹਨਾਂ ਨੂੰ ਜੋ ਹੈ ਦੋ ਟਾਈਮ ਦੀ ਰੋਟੀ ਮਿਲ ਸਕੇ, ਆਪਣਾ ਜੋ ਹੈ ਜੀਵਨ ਕਰ ਸਕਣ। ਲੇਕਿਨ ਜੇਕਰ ਮਾਲੀ ਨੁਕਸਾਨ ਦੀ ਗੱਲ ਕਰੀਏ ਤਾਂ ਮਾਲੀ ਨੁਕਸਾਨ ਜੋ ਹੈ ਉਹ ਲੋਕਾਂ ਦਾ ਲੱਖਾਂ ਦਾ ਹੋ ਗਿਆ ਹੈ। ਅਸੀਂ ਇਸ ਵਕਤ ਇੱਕ ਮਕਾਨ ਦੇ ਵਿੱਚ ਇੱਥੇ ਖੜੇ ਹਾਂ ਜਿੱਥੇ ਇਹ ਬੜੇ ਹੀ ਚਾਵਾਂ ਨਾਲ, ਦੇਖੋ, ਇੱਕ ਜ਼ਿੰਦਗੀ ਦੇ ਵਿੱਚ ਮਸਾਂ ਹੀ ਕੋਈ ਆਪਣਾ ਘਰ ਜੋ ਹੈ ਉਹ ਬਣਾ ਪਾਉਂਦਾ ਹੈ ਔਰ ਬਣਿਆ ਬਣਾਇਆ ਘਰ ਅੱਜ ਅਜਿਹਾ। ਇਹ ਤੇ ਇੱਕ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅਜਿਹੀਆਂ ਅਨੇਕਾਂ ਤਸਵੀਰਾਂ ਨੇ ਜਿਹੜਾ ਇਹ ਘਰ ਪਾਣੀ ਨੇ ਇਸ ਵਾਰੀ ਤਬਾਹ ਕੀਤੇ ਨੇ, ਇਹ ਘੱਟੋ ਘੱਟ ਵੀ ਜਿਹੜਾ ਇਹ ਘਰ 50 ਲੱਖ ਰੁਪਏ ਦੀ ਕੀਮਤ ਦੇ ਨਾਲ ਇਹਨਾਂ ਪਰਿਵਾਰਾਂ ਵੱਲੋਂ ਤਿਆਰ ਕੀਤਾ ਗਿਆ, ਲੇਕਿਨ ਪਾਣੀ ਨੇ ਦੇਖੋ ਤੁਸੀਂ ਬੁਰੀ ਤਰ੍ਹਾਂ ਨਾਲ ਜੋ ਹੈ ਉਹ ਮਾਰ ਮਾਰੀ ਹੈ। ਘਰ ਦਾ ਅੰਦਰ ਦਾ ਜੋ ਸਮਾਨ ਹੈ ਉਹ ਬੁਰੀ ਤਰ੍ਹਾਂ ਨਸ਼ਟ ਹੈ। ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਬਾਅਦ ਚ ਸਾਂਝੀਆਂ ਕਰਾਂਗੇ ਕਿ ਕਿਵੇਂ ਜਿਹੜਾ ਅੰਦਰ ਦਾ ਫਰਨੀਚਰ ਹੈ ਜਾਂ ਅੰਦਰ ਦਾ ਜਿਹੜੇ ਫਰਸ਼ ਵਗੈਰਾ ਨੇ ਜਾਂ ਪਿਛਲਾ ਬੈਕਗ੍ਰਾਉਂਡ ਜਿਹੜਾ ਬਰਾਂਡਾ ਹੈ, ਕਿਸ ਤਰ੍ਹਾਂ ਬੁਰੀ ਤਰ੍ਹਾਂ ਨਾਲ ਜੋ ਹੈ ਉਹ ਨਸ਼ਟ ਕੀਤਾ ਹੈ ਪਾਣੀ ਨਾਲ। ਨਾਲ ਨਾਲ ਜਿਹੜੇ ਘਰ ਦੇ ਮਾਲਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਜਿਹੜੀ ਹੈ ਉਹ ਜਾਰੀ ਰੱਖਾਂਗੇ। ਕਿੰਨਾ ਕਿੰਨਾ ਪਾਣੀ ਸੀ ਜੀ? ਕਿੰਨੀ ਇਸ ਵਾਰੀ ਪਾਣੀ ਦੇ ਜਿਹੜੇ ਮੰਜ਼ਰ ਸੀ, ਕਿੰਨਾ ਕੁ ਪਾਣੀ ਜਿਹੜਾ ਨੁਕਸਾਨ ਹੋਇਆ?
ਪਾਣੀ ਸਰ ਇੱਥੇ 7 ਫੁੱਟ ਤੋਂ ਤਾਂ ਇੱਥੇ ਪਾਣੀ ਜੇ ਆ ਸਾਰੇ ਸਾਰੇ ਇੱਥੋਂ ਮਾਹਾਂ ਮਾਹਾਂ ਧਰ ਕੇ ਨਾ ਉੱਥੋਂ ਤੱਕ ਜਾਈਦਾ ਸੀ।
ਅੱਛਾ।
ਮਤਲਬ ਵੀ ਪੈਰ ਪੁੱਟਦੇ ਸੀ ਇੱਥੋਂ, ਇੰਨਾ ਪਾਣੀ ਸੀ ਜੇ। ਤੇ ਸਾਰੇ ਆ ਫਰਸ਼ ਵੇਖ ਲਓ ਤੁਹਾਡੇ ਸਾਹਮਣੇ, ਸਾਰੇ ਪੈ ਗਏ ਆ। ਬੈੱਡ ਵੀ ਸਾਰੇ ਇਸ ਤਰ੍ਹਾਂ ਹੀ ਰੱਖੇ ਜੇ, ਸੋਫੇ ਵੀ ਰੱਖੇ ਆ, ਸਾਰਾ ਕੁਝ ਇਸ ਤਰ੍ਹਾਂ ਹੀ ਪਾਣੀ ਨਾਲ ਭਰੇ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਫਰਸ਼ ਜਿਹੜੇ ਨੇ, ਮੈਂ ਕੈਮਰਾ ਪਰਸਨ ਨੂੰ ਦਿਖਾਣ, ਤੁਸੀਂ ਦੇਖ ਸਕਦੇ ਹੋ ਕਿ ਆ ਤਰੇੜਾਂ ਆ ਗਈਆਂ ਨੇ ਫਰਸ਼ਾਂ ਦੇ ਵਿੱਚ ਔਰ ਫਰਸ਼ ਜਿਹੜੇ ਨੇ ਹੇਠਾਂ ਬੈਠ ਚੁੱਕੇ ਨੇ ਇਸ ਸਾਈਡ ਦੇ ਉੱਤੇ ਜਿਹੜੇ।
ਫਰਿੱਜਾਂ ਸਾਰੀਆਂ ਖਰਾਬ ਹੋ ਗਈਆਂ ਜੇ। ਫਰਿੱਜਾਂ 'ਚ ਗਾਰਾ ਪਿਆ ਸੀ, ਉਹ ਆ ਹੁਣ ਸਫਾਈ ਕੀਤੀ ਜੇ ਕੱਲ ਪਰਸੋਂ ਆਣ ਕੇ, ਤੇ ਹੁਣ ਥੋੜਾ ਥੋੜਾ ਡਏ ਆ ਕਰਨ ਜਿੰਨਾ ਜਿੰਨਾ ਹੁੰਦਾ, ਹੁਣ ਕੀ ਕਰੀਏ।
ਇੱਕ ਸਮੈਲ ਬਹੁਤ ਜ਼ਿਆਦਾ ਹੋ ਗਈ ਹੈ ਪਾਣੀ।
ਸਮੈਲ ਬਹੁਤ ਭੈੜੀ ਆਉਣ ਡਈ ਜੇ।
ਬਹੁਤ ਜ਼ਿਆਦਾ।
ਇਹ ਹੁਣ ਆਹ ਦਵਾਈਆਂ ਵੀ ਚਲੋ ਬਥੇਰੇ ਟਰਾਲੀਆਂ ਵਾਲੇ ਆਉਂਦੇ ਆ, ਵੰਡਣ ਡੇ ਆ, ਥੋੜੀਆਂ ਬਹੁਤੀਆਂ ਦਵਾਈਆਂ ਵੀ ਦੇਣ ਡੇ ਨੇ, ਤੇ ਬਿਮਾਰੀ ਵੀ ਇਹਦੇ ਨਾਲ ਜ਼ਿਆਦਾ ਫੈਲਣ ਡਈ ਜੇ ਪਾਣੀ ਦੇ ਨਾਲ। ਤੇ ਵੇਖੋ ਕੀ ਕਰੀਏ ਹੁਣ, ਨੁਕਸਾਨ ਤੇ ਜਿੰਨਾ ਹੋ ਗਿਆ ਇਹਦੀ ਭਰਪਾਈ ਤੇ ਹੋਣੀ ਨਹੀਂ, ਇਹ ਤੇ ਕਈ ਸਾਲ ਲੱਗ ਜਾਣੇ ਆ ਫਿਰ ਬਣਾਉਂਦੇ ਆ ਘਰ ਨੂੰ।
ਤੇ ਜ਼ਮੀਨ ਵੀ ਨਾਲ ਬਰਬਾਦ ਹੈ।
ਹਾਂਜੀ, ਜ਼ਮੀਨ ਦੇ ਵਿੱਚ ਵੀ ਰਿਬ ਚੜੀ ਆ, ਜ਼ਮੀਨ ਵੀ ਖਰਾਬ ਹੋਈ ਆ ਜੇ। ਪਾਣੀ ਅਜੇ ਉਸੇ ਤਰ੍ਹਾਂ ਹੀ ਦੇ ਤੁਹਾਡੇ ਸਾਹਮਣੇ ਵੇਖ ਲਓ ਪਾਣੀ ਕਿੰਨਾ ਅਜੇ, 5-5 6-6 ਫੁੱਟ ਪਾਣੀ ਇਹਦੇ ਵੀ ਜ਼ਮੀਨ 'ਚ ਹੈਗਾ। ਤੇ ਕੀ ਕਰੀਏ ਹੁਣ, ਵੇਖੋ ਕਿੰਨੇ ਚਿਰ ਨੂੰ ਸੁੱਕਦਾ ਇਹ, ਜੇ ਕਣਕਾਂ ਵੀ ਬੀਜੀਆਂ ਜਾਂਦੀਆਂ ਕਿ ਨਹੀਂ। ਕਣਕਾਂ ਵੀ ਅਜੇ ਆਸ ਨਹੀਂ ਸਾਨੂੰ ਬੀਜਣ ਦੀ, ਕਣਕਾਂ ਵੀ ਬੀਜੀਆਂ ਜਾਣਗੀਆਂ।
ਕੁਦਰਤ ਪੂਰੀ ਕਹਿਰਵਾਨ ਹੋਈ ਹੈ।
ਹਾਂਜੀ, ਪੂਰੀ ਜੀ। ਕੋਈ ਕੱਲ ਪਾਣੀ ਫੇਰ ਆ ਗਿਆ ਸੀ ਜੇ, ਇੰਨਾ ਇੰਨਾ ਪਾਣੀ ਲੰਘ ਕੇ ਤੇ ਫੇਰ ਸੜਕ ਨੂੰ ਜਾਈਦਾ ਸੀ, ਮੋਟਰਸਾਈਕਲ ਬੰਦ ਹੋ ਜਾਂਦਾ ਸੀ ਤੇ ਆਉਂਦਾ ਹੀ ਨਹੀਂ, ਤੇ ਸੜਕ ਤੇ ਲਾ ਕੇ ਘਰ ਆਈਦਾ ਸੀ।
ਗਿਲਾ ਹੁੰਦਾ ਕਿਸੇ ਵੇਲੇ?
ਇਹ ਤੇ ਦੁੱਖ ਤੇ ਬਹੁਤ ਹੁੰਦਾ, ਇੰਨੀ ਮੁਸ਼ਕਲ ਘਰ ਬਣਾਇਆ ਕੋਈ, ਮਨ ਤੇ ਬੜਾ ਖਰਾਬ ਹੁੰਦਾ, ਪਰ ਹੁਣ ਕੀ ਕਰੀਏ, ਜ਼ਿੰਦਗੀ ਤਾਂ ਲੰਘਾਉਣੀ ਆ ਨਾ। ਜੇ ਆਪ ਵੀ ਇਸ ਤਰ੍ਹਾਂ ਘਰ ਦੇ ਜੀ ਕੀ ਕਰਨਗੇ ਦੂਜੇ, ਉਹ ਵੀ ਫਿਕਰ ਕਰਦੇ ਜ਼ਿਆਦਾ। ਕਾਕਾ ਇੱਕ ਬਾਹਰ ਜੇ, ਉਹ ਵੀ ਬੜਾ ਡਿਆ ਫਿਕਰ ਕਰਨ, ਉਹਦੇ ਪਰਸੋਂ ਛਾਤੀ 'ਚ ਦਰਦ ਹੁੰਦਾ ਵੀ।
ਦੇਖੋ, ਬੜੇ ਚਾਵਾਂ ਦੇ ਨਾਲ ਜਿਹੜਾ ਘਰ ਬਣਦਾ, ਨਵੀਂ ਨਵੀਂ ਕੋਠੀ ਹਾਲੇ ਤਿਆਰ ਕਰਵਾਈ ਸੀ। ਦੇਖੋ ਸਫੇਦੀਆਂ, ਜੇ ਉੱਪਰ ਵਾਲੀ ਛੱਤਾਂ ਵਾਲੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਫ਼ ਸਫੇਦ ਸਫੇਦ ਜਿਹੜੀਆਂ ਛੱਤਾਂ ਨੇ ਬਿਲਕੁਲ, ਕਿਉਂਕਿ ਨਵਾਂ ਜਿਹੜਾ ਇਹ ਸਾਰਾ ਫਰਨੀਚਰ ਲਗਾਇਆ ਗਿਆ ਸੀ, ਦਰਵਾਜ਼ੇ, ਖਿੜਕੀਆਂ, ਬਾਥਰੂਮ। ਦੇਖੋ ਤੁਸੀਂ, ਨਵੀਂ ਹਾਲਾਤ ਦੇ ਵਿੱਚ ਜਿਹੜਾ ਹਾਲੇ ਨਵਾਂ ਮਕਾਨ ਤਿਆਰ ਕਰਵਾਇਆ ਗਿਆ ਸੀ। ਲੇਕਿਨ ਕਮਰਿਆਂ ਦੀਆਂ ਵੀ ਜੇਕਰ ਗੱਲ ਕਰੀਏ ਤਾਂ ਮੈਂ ਕੈਮਰਾ ਪਰਸਨ ਨੂੰ ਦਿਖਾਓ ਕਿ ਹਰ ਕਮਰੇ ਦੇ ਵਿੱਚ ਜਿਹੜਾ ਫਰਸ਼ ਹੈ ਉਹ ਬੈਠ ਚੁੱਕਾ ਹੈ। ਔਰ ਦੇਖੋ ਤੁਸੀਂ, ਪਾਣੀ ਖੜਾ ਹੈ, ਪਾਣੀ ਇਸੇ ਕਰਕੇ ਹੀ ਖੜਾ ਹੈ। ਮੈਂ ਕੈਮਰਾ ਪਰਸਨ ਨੂੰ ਦਿਖਾਵਾਂਗਾ ਕਿ ਇਹ ਪਾਣੀ ਕਿਉਂਕਿ ਤਾਂ ਖੜਾ ਹੈ ਕਿਉਂਕਿ ਜੋ ਹੈ ਫਰਸ਼ ਬੈਠ ਚੁੱਕੇ ਨੇ, ਨੀਵੇਂ ਹੋ ਚੁੱਕੇ ਨੇ, ਪਾਣੀ ਨੇ ਮਾਰ ਮਾਰੀ ਹੈ ਔਰ ਇਸ ਕਾਰਨ
ਇਸ ਤਰ੍ਹਾਂ ਹੀ ਅਲਮਾਰੀਆਂ 'ਚ ਨਾ ਸਾਰੇ ਲੀੜੇ ਇਸ ਤਰ੍ਹਾਂ ਹੀ ਪਏ, ਇੱਕ ਲੀੜਾ ਨਹੀਂ ਚੁੱਕਣ ਦਿੱਤਾ।
ਬਸ ਪਾਣੀ ਏਡੀ ਜ਼ੋਰ ਦੀ ਆਇਆ ਯਕਦਮ, ਜਦੋਂ ਬੰਨ ਟੁੱਟਾ ਪਾਣੀ ਯਕਦਮ ਹੀ ਭਰ ਗਿਆ। ਤੋੜਿਆਂ ਦੇ ਦਾਣਿਆਂ ਦੇ ਨਾ ਤਿੰਨ ਤੋੜੇ ਲਿਆ ਕੇ ਤੇ ਇੱਥੇ ਬੈੱਡਾਂ ਤੇ ਰੱਖੇ, ਉਹ ਵੀ ਬੈੱਡ ਮਗਰੋਂ ਜਦੋਂ ਮੈਂ ਵੇਖਿਆ ਅੰਦਰ ਆਣ ਕੇ ਤੇ ਬੈੱਡ ਪਾਣੀ ਨਾਲ ਪਲਟ ਗਏ, ਉਹ ਵੀ ਖਰਾਬ ਹੋ ਗਏ। ਜਿਹੜੇ ਉੱਥੇ ਦਾਣੇ ਉਹ ਵੀ ਖਰਾਬ ਹੋ ਗਏ ਜੀ।
ਬੜੇ ਮਾੜੇ ਹਾਲਾਤ ਨੇ। ਦੇਖੋ, ਕਹਿੰਦੇ ਨੇ ਕਿ ਅਲਮਾਰੀਆਂ ਚੋਂ ਕੱਪੜੇ ਕੱਢਣ ਦਾ ਵੀ ਸਮਾਂ ਨਹੀਂ ਮਿਲਿਆ, ਪਾਣੀ ਦਿੱਤਾ ਪਾਣੀ ਨੇ। ਇਸ ਵਾਰੀ ਜਦੋਂ ਪਾਣੀ ਆਇਆ, ਇੱਕਦਮ ਬੰਨ ਟੁੱਟਾ ਹੈ ਤਾਂ ਕੁਝ ਹੀ ਮਿੰਟਾਂ 'ਚ ਇੱਥੇ ਪਾਣੀ ਭਰ ਗਿਆ। ਔਰ ਉਹਨਾਂ ਦੱਸਿਆ ਕਿ 5-5 6-6 ਫੁੱਟ ਪਾਣੀ ਇਸ ਕੋਠੀ ਦੇ ਜਿੱਥੇ ਇੱਥੇ ਖੜੇ ਹਾਂ, ਔਰ ਇੱਥੇ ਇਸ ਵਕਤ ਖੜਾ ਹੋਣਾ ਵੀ ਬੜਾ ਮੁਸ਼ਕਲ ਹੈ, ਇੰਨੀ ਜ਼ਿਆਦਾ ਜਿਹੜੀ ਸਮੈਲ ਜਿਹੜੀ ਆ ਉਹ ਇੱਥੇ ਫੈਲੀ ਹੋਈ ਆ। ਪਿਛਲੇ ਪਾਸੇ, ਅਗਲੇ ਪਾਸੇ ਮੈਂ ਕੈਮਰਾ ਪਰਸਨ ਕਹਾਂਗਾ ਦਿਖਾਣ, ਤਾਂ ਤੁਸੀਂ ਆਹ ਵੀ ਦੇਖ ਸਕਦੇ ਹੋ ਕਿ ਜਿਹੜੇ ਕੱਪੜੇ ਕੁਪੜੇ ਨੇ ਸਾਰੇ ਕਿਸ ਤਰ੍ਹਾਂ ਬੁਰੀ ਤਰ੍ਹਾਂ ਨਾਲ ਬਰਬਾਦ ਹੋਏ ਪਏ ਨੇ, ਇਹ ਪਾਉਣ ਯੋਗ ਨਹੀਂ ਰਹਿ ਗਏ, ਵਰਤਣ ਯੋਗ ਨਹੀਂ ਰਹਿ ਗਏ। ਔਰ ਪਿੱਛੇ ਇਹਨਾਂ ਦਾ ਜਿਹੜਾ ਵਰਾਂਡਾ ਹੈ, ਜਿੱਥੇ ਪਸ਼ੂਆਂ ਦੇ ਵਾਸਤੇ ਜਿਹੜੇ ਇਹਨਾਂ ਵੱਲੋਂ ਕੋਈ ਉਹ ਕਮਰੇ ਬਣਾਏ ਗਏ ਨੇ ਜਾਂ ਢਾਰੇ ਬਣਾਏ ਗਏ ਨੇ ਤੂੜੀ ਪੱਠੇ ਵਾਸਤੇ, ਉਹ ਸਾਰਾ ਪਾਣੀ ਦੇ ਨਾਲ ਹਾਲੇ ਵੀ ਜੋ ਹੈ ਪਾਣੀ ਦੇ ਵਿੱਚ ਜਿਹੜੇ ਆ ਘਿਰੇ ਹੋਏ ਨੇ। ਤੂੜੀ ਦੇਖੋ ਤੁਸੀਂ ਕਿਵੇਂ ਬਰਬਾਦ ਹੋਈ ਜਿਹੜੀ ਆ ਸਾਫ਼ ਦਿਖਾਈ ਦੇ ਰਹੀ ਹੈ। ਮੈਂ ਕੈਮਰਾ ਪਰਸਨ ਕਹਾਂਗਾ ਜ਼ੂਮ ਇਨ ਕਰਕੇ ਦਿਖਾਉਣ, ਤਾਂ ਤੁਸੀਂ ਆਹ ਦੇਖ ਸਕਦੇ ਹੋ, ਇਹ ਜਿਹੜਾ ਤੂੜੀ ਵਾਸਤੇ ਕੋਠਾ ਬਣਾਇਆ, ਜਿਹੜਾ ਡੰਗਰਾਂ ਵਾਸਤੇ ਪੱਠਿਆਂ ਵਾਸਤੇ ਇਹਨਾਂ ਨੇ ਬਣਾਇਆ, ਪੂਰੀ ਤਰ੍ਹਾਂ ਨਾਲ ਬਰਬਾਦ ਹੋ ਚੁੱਕਾ ਹੈ। ਔਰ ਇਹ ਆਲਮ ਜਿਹੜਾ ਹੈ ਉਹ ਇੱਕ ਘਰ ਦਾ ਨਹੀਂ ਹੈ, ਅਜਿਹੇ ਕਈ ਅਨੇਕਾਂ ਘਰ ਨੇ, ਕਈ ਅਜਿਹੇ ਪਰਿਵਾਰ ਨੇ ਜਿਹੜੇ ਇਸ ਵਾਰੀ ਪਾਣੀ ਤੋਂ ਜੋ ਨੇ ਉਹ ਪੀੜਤ ਨੇ। ਔਰ ਪਾਣੀ ਨੇ ਇਸ ਵਾਰੀ ਬਹੁਤ ਜ਼ਿਆਦਾ ਜੋ ਹੈ ਮਾਰ ਮਾਰੀ ਆ ਔਰ ਇਹਨਾਂ ਲੋਕਾਂ ਦਾ ਜਿਹੜਾ ਇਸ ਵਕਤ ਗੁਜ਼ਾਰਾ ਬੜਾ ਔਖਾ ਹੈ। ਔਰ ਉਹਨਾਂ ਹੁਣ ਕੀ ਲੱਗਦਾ ਹੈ ਕਿ ਅੱਗੋਂ ਕਿਵੇਂ ਜਿਹੜਾ ਚੱਲੇਗਾ ਜਾਂ ਮਨ ਦੇ ਵਿੱਚ ਕਿਹੜੀਆਂ ਹੋਰ ਗੱਲ?
ਇਹ ਤੇ ਭਾਜੀ ਹੁਣ ਕੁਝ ਭੈਣ ਭਰਾ ਰਿਸ਼ਤੇਦਾਰ ਕੋਈ ਮਦਦ ਕਰੇਗਾ, ਉਹ ਆਖਣ ਡੇ ਆ।
ਸਰਕਾਰਾਂ ਦੇ ਉੱਤੇ ਕੋਈ ਆਸ ਨਹੀਂ?
ਨਹੀਂ, ਸਰਕਾਰਾਂ ਤੇ ਕੋਈ ਆਸ ਨਹੀਂ ਅੱਜ ਤੱਕ। ਹੁਣ ਸਰਕਾਰ ਦਾ ਕੋਈ ਆਦਮੀ ਨਹੀਂ ਜੇ ਆਇਆ ਇੱਥੇ ਪਿੰਡਾਂ 'ਚ, ਨਾ ਕਿਸੇ ਨੇ ਆਣ ਕੇ ਆਖਿਆ, ਨਾ ਕੋਈ ਚੀਜ਼ ਦਿੱਤੀ ਆ। ਆ ਵੀਰ ਭਰਾ ਜਿਹੜੇ ਸਿੱਖ ਭਰਾ ਨੇ ਜਿਹੜੇ ਟਰਾਲੀਆਂ ਲੈ ਲੈ ਕੇ, ਕੋਈ ਹੋਰ ਭਰਾ ਆਉਂਦੇ ਨੇ, ਸਾਰੇ ਹਿੰਦੂ ਭਰਾ ਵੀ ਵੀਰ ਵੀ ਬੜੀ ਮਦਦ ਕਰਨ ਦੇ ਆ ਸਾਰੇ। ਕੋਈ ਪਠਾਨਕੋਟੋਂ ਆਉਣ ਡਿਆ, ਕੋਈ ਕਿਤੇ ਆਉਣ ਡਿਆ, ਗੜ੍ਹ ਸ਼ੰਕਰ ਤੱਕ ਆਉਣ ਡੇ ਜੇ ਲੋਕ ਉੱਧਰੋਂ ਨਾ।
ਦੋ ਟੰਗ ਦੀ ਰੋਟੀ ਚੱਲ ਪਏ।
ਹਾਂਜੀ, ਦੋ ਟੱਕ ਦੇ ਟਾਈਮ ਦੀ ਰੋਟੀ ਜਿਹੜੀ ਆ ਉਹ ਚੱਲਣ।
ਸਰਕਾਰਾਂ ਤੋਂ ਕੋਈ ਆਸ ਨਹੀਂ ਰਹਿ ਗਈ?
ਨਹੀਂ ਜੀ, ਅਜੇ ਤੱਕ ਤੇ ਕੋਈ ਕੋਈ ਬੰਦਾ ਨਹੀਂ ਜੇ ਪਹੁੰਚਿਆ, ਨਾ ਕਿਸੇ ਨੇ।
ਕੋਈ ਨਹੀਂ ਪਹੁੰਚਿਆ ਤੁਹਾਡੀ ਸਾਹ ਲੈਣ ਕਿ ਕੋਈ ਮੁਆਇਨਾ ਕਰ ਲਈਏ, ਕੋਈ ਮੁਆਵਜ਼ੇ ਦਾ ਵੇਖ ਲਈਏ ਜਾਂ ਕਿਵੇਂ ਨੁਕਸਾਨ ਦਾ, ਕੋਈ ਨਹੀਂ ਕਿਸੇ ਨੇ ਸੰਪਰਕ ਕੀਤਾ?
ਹਾਂ, ਨਹੀਂ ਭਾਜੀ, ਕਿਸੇ ਨੇ ਸੰਪਰਕ ਨਹੀਂ ਕੀਤਾ। ਅਸੀਂ ਸਾਰੀ ਦਿਹਾੜੀ ਇੱਥੇ ਰਹੀਦਾ, ਹੁਣ ਰਾਤ ਦਿਨੇ ਆ ਜੀਦਾ ਜੇ ਤੇ ਰਾਤ ਨੂੰ ਗੁਰਦੁਆਰਾ ਸਾਹਿਬ ਚੱਲ ਜੀਦਾ। ਤੇ ਇੱਥੇ ਹੁਣ ਲਾਈਟ ਨਹੀਂ ਜੇ ਆਉਂਦੀ, ਅਜੇ ਬੱਤੀ ਨਹੀਂ ਆਉਂਦੀ।
ਉਹ ਇਹ ਵੀ ਵੱਡੀ ਪ੍ਰੋਬਲਮ ਆ ਗਈ ਹੈ।
ਤੇ ਬੱਤੀ ਦੀ ਅਜੇ ਬੜੀ ਪ੍ਰੋਬਲਮ ਜਿਆ, ਪਾਣੀ ਆ ਲਾਗੇ ਬੜਾ ਟੁੱਟਾ ਸੀ ਇੱਥੇ ਤੇ ਉਹ ਬੱਤੀ ਨਹੀਂ ਆਉਂਦੀ। ਤੇ
ਘਰ 'ਚ ਫਿਰ ਪਾਣੀ ਪੂਣੀ ਵੀ ਨਹੀਂ ਆਉਂਦਾ ਹੋਏਗਾ ਕੋਈ ਵਰਤਣਯੋਗ?
ਨਾ, ਪਾਣੀ ਇਹੋ ਹੀ ਜਿਹੜੇ ਲੋਕ ਦੇ ਕੇ ਜਾਂਦੇ ਸੀ, ਹਾਂਜੀ, ਜਿਹੜੇ ਸੇਵਾਦਾਰ ਆਉਂਦੇ ਆ ਉਹ ਦੇ ਕੇ ਜਾਂਦੇ ਆ ਟਰਾਲੀਆਂ ਵਾਲੇ।
ਕਿਵੇਂ ਘਰ ਦਾ ਗੁਜ਼ਾਰਾ ਹੋਣਾ ਹੈ, ਕਿਵੇਂ ਹੋਣਾ ਹੈ, ਇਹ ਕਿਤੇ ਨਾ ਕਿਤੇ ਚਿੰਤਾ ਹੁੰਦੀ ਹੋਏਗੀ।
ਇਹ ਤੇ ਭਾਜੀ ਅਸੀਂ ਵੇਖੋ ਇੱਥੇ ਸਾਡੇ ਲਾਗੇ ਨਾ ਸਬਜ਼ੀ ਲੱਗਦੀ ਹੈ, ਗੋਭੀ ਦੀ ਸਬਜ਼ੀ ਹੁੰਦੀ ਹੈ, ਤੇ ਸਾਰਾ ਅਸੀਂ ਖਰਚਾ ਟੋਟਲ ਕਰ ਚੁੱਕੇ ਹਾਂ ਗੋਭੀ ਦੇ।
ਅੱਛਾ।
ਤੇ ਹੁਣ ਇੱਕ ਗੋਡੀ ਹੋਣੀ ਤੇ 10-15 ਦਿਨ ਤੱਕ ਤਿਆਰ ਹੋ ਜਾਣੀ, ਤੇ ਅਸੀਂ ਪੈਸੇ ਵਟਣ ਦਾ ਬਣਾਏ।
ਕਿੰਨੀ ਜ਼ਮੀਨ ਸੀ ਆ
ਤੇ ਜ਼ਮੀਨ ਆਪਣੀ 11 ਕਿੱਲੇ ਆ ਸਾਡੇ ਕੋਲ।
ਇੱਥੇ?
ਹਾਂਜੀ।
ਗੋਭੀ ਲਾਈ ਸੀ ਉਹਦੇ 'ਚ?
5 ਕਿੱਲੇ ਗੋਭੀ ਸੀ, ਕੋਈ ਝੋਨਾ ਸੀ 6 ਕਿੱਲੇ।
ਝੋਨਾ ਸੀ 6 ਕਿੱਲੇ, ਸਾਰਾ ਬਰਬਾਦ ਹੋ ਗਿਆ।
ਹਾਂਜੀ। ਤੇ ਸਾਰਾ ਹੀ ਬਰਬਾਦ ਹੋ ਗਿਆ, ਇੱਕ ਦਾਣਾ ਨਹੀਂ ਜੇ ਬਚਿਆ।
ਸਾਰਾ ਖਰਚਾ ਹੋ ਗਿਆ ਸੀ ਗੋਭੀ ਗਾਭੀ ਦਾ?
ਸਾਰਾ ਖਰਚਾ, ਝੋਨੇ ਨੂੰ ਵੀ ਖਾਦਾਂ ਖੁੱਦਾਂ ਸਾਰੀਆਂ ਪੈ ਗਈਆਂ। ਟਰਾਲੀ ਦੇ 15 ਬੋਰੀਆਂ ਖਾਦ ਸੀ ਯੂਰੀਆ ਦੀ, 8 ਬੋਰੀਆਂ ਡਾਇਆ ਦੀਆਂ ਸੀ, ਉਹ ਵੀ ਸਾਰੀਆਂ ਖੁਰ ਗਈਆਂ ਵਿੱਚ ਹੀ। ਖੰਡ ਦੇ ਸੌਦਾ ਲਿਆਂਦਾ ਸੀ, ਉਹ ਵੀ ਸਾਰਾ ਬਰਬਾਦ ਹੋ ਗਿਆ ਜਿੰਨਾ ਵੀ ਹੈਗਾ ਸੀ ਘਰੇ। ਇੱਕ ਦਾਣਾ ਨਹੀਂ ਬਚਿਆ ਜੀ।
ਬੜੀਆਂ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਨੇ। ਦੇਖੋ, ਇੱਕ ਜ਼ਿਮੀਂਦਾਰ ਬੰਦਾ ਹੈ ਜਿਹਨੇ ਆਪਣਾ ਸਾਰਾ ਕੁਝ ਗੁਜ਼ਾਰਾ ਜਿਹੜਾ ਹੈ ਜ਼ਮੀਨ ਦੇ ਸਿਰ ਤੋਂ ਕਰਨਾ ਹੁੰਦਾ ਹੈ।
ਪਰਮਾਤਮਾ ਟਾਈਮ ਹੀ ਆ, ਕਿਸ ਤਰ੍ਹਾਂ ਪਾਸ ਕਰਾਏਗਾ, ਜਿਸ ਤਰ੍ਹਾਂ ਕਰਾਏਗਾ, ਹੁਣ ਵੇਖਾਂਗੇ ਕੀ ਕਰਦਾ ਪਰਮਾਤਮਾ।
ਸਮਾਂ ਲੱਗ ਜਾਏਗਾ ਹੁਣ।
ਸਮਾਂ ਲੱਗ ਜਾਏਗਾ ਜੀ, ਇਹਨੂੰ ਸਵਾਰੇ ਹੋਣ ਚ ਵੀ ਸਮਾਂ ਲੱਗਣਾ ਜੇ। ਸਾਰਿਆਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਸੀ, ਪਰ ਸਾਨੂੰ ਕੋਈ ਇਹਦਾ ਫਾਇਦਾ ਨਹੀਂ ਮਿਲਿਆ।
ਜਦੋਂ ਤੁਹਾਨੂੰ ਲੋੜ ਪਈ ਕੋਈ ਨਹੀਂ ਆਇਆ?
ਕੋਈ ਨਹੀਂ ਜੀ ਆਇਆ, ਕੋਈ ਪ੍ਰਸ਼ਾਸਨ ਵੱਲੋਂ ਕੋਈ ਨੇੜਿਓਂ ਬੰਦਾ ਨਹੀਂ ਆਇਆ ਵੀ ਜਿਹੜਾ ਪ੍ਰਸ਼ਾਸਨ ਦਾ ਹੀ ਕੋਈ ਹੱਲ ਕਰੀਏ। ਕੋਈ ਬੇੜਾ ਲੈ ਕੇ ਨਹੀਂ ਆਇਆ। ਆਰਮੀ ਵਾਲਿਆਂ ਨੇ ਸਾਨੂੰ ਆਣ ਕੇ ਬਾਹਰ ਕੱਢਿਆ ਇੱਥੋਂ। ਤੀਜੇ ਦਿਨ ਅਸੀਂ ਰੋਟੀ ਖਾਧੀ ਹੈ ਜਾ ਕੇ, ਮੈਂ 2 ਦਿਨ ਭੁੱਖਾ ਰਿਹਾ ਇੱਥੇ ਕੋਠੇ ਤੇ ਬੈਠਾ। ਤੇ ਡੰਗਰ ਜਿਹੜੇ ਜੇ ਉਹ ਵੀ ਅੰਦਰ ਬੰਨ੍ਹ ਕੇ ਦੋ ਬਚਾਏ ਆ ਤੇ ਦੋ ਤਿੰਨ ਸਾਡੇ ਡੰਗਰ ਵੀ ਖਰਾਬ ਹੋਏ।
ਰੁੜ ਗਏ?
ਹਾਂਜੀ, ਰੁੜ ਗਏ।
ਭੁੱਖੇ ਰਹੇ ਹੋਣਗੇ ਉਹ ਵੀ?
ਹਾਂਜੀ, ਉਹ ਵੀ ਭੁੱਖੇ। ਇਹ ਵੀ ਜਿਹੜੇ ਅੰਦਰ ਬੱਝੇ ਸੀ, ਇਹ ਵੀ ਤੂੜੀ ਦੋ ਪੰਡਾ ਸੁੱਟੀ ਸੀ ਅੰਦਰ, ਪਰ ਉਹ ਗਿੱਲੀ ਹੋ ਗਈ ਪੈਂਦੀ ਸੱਟੇ, ਕੋਈ ਹੱਲ ਹੀ ਨਹੀਂ ਹੋਇਆ ਉਹਦਾ। ਖਾਧੀ ਨਹੀਂ ਗਈ, ਖਲੋਤੇ ਰਹੇ ਇਸ ਤਰ੍ਹਾਂ ਹੀ।
ਇਹ ਗੱਲਾਂ ਨਹੀਂ ਹੈ, ਇਹ ਦਰਦ ਹੰਢਾਇਆ ਗਿਆ ਹੈ। ਉਹ ਆਪਣੀ ਹੱਡ ਬੀਤੀ ਜਿਹੜੀ ਹੈ ਉਹ ਸੁਣਾ ਰਹੇ ਨੇ। ਔਰ ਦੇਖੋ ਕਿੰਨਾ ਸਮਾਂ ਔਖਾ ਹੋਏਗਾ, ਕਿਹਾ ਕਿ 2 ਦਿਨ ਜਿਹੜੇ ਨੇ ਭੁੱਖੇ ਕੱਢੇ ਨੇ, ਤੀਜੇ ਦਿਨ ਜਿਹੜੀ ਆ ਰੋਟੀ ਖਾਧੀ ਹੈ। ਔਰ ਜੇਕਰ
ਮੀਂਹ ਵੀ ਪੈਂਦਾ ਰਿਹਾ ਜੇ, ਮੀਂਹ ਵੀ ਝੱਲਦੇ ਰਹੇ ਆ, ਉੱਤੇ ਕੋਠੇ ਤੇ ਬਹਿ ਕੇ ਕੱਢੇ ਆ, ਨਾ ਉਹ ਲੀੜਾ ਸੀ ਕੋਲ, ਫਟਾਫਟ ਲੀੜਾ ਫੜ ਕੇ ਵੀ ਉੱਤੇ ਨਹੀਂ ਲਿਆਂਦਾ ਗਿਆ ਕੋਈ ਵੀ। ਇਸ ਤਰ੍ਹਾਂ ਹੀ ਕੱਢੇ ਜੇ ਦਿਨ ਦੋ।
ਕਿਵੇਂ ਦੇਖੋ ਮੁਸ਼ਕਲ ਦੇ ਵਿੱਚ ਜਿਹੜਾ ਇਹ ਸਮਾਂ ਕੱਢਿਆ ਹੋਵੇਗਾ, ਕਿਵੇਂ ਜਿਹੜਾ ਇਹ ਸਮਾਂ ਨਿਕਲਿਆ ਹੋਵੇਗਾ। ਇਹ ਜਿਹੜੀਆਂ ਦ੍ਰਿਸ਼ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਇਹ ਆਪਣੇ ਆਪ ਦੇ ਵਿੱਚ ਇਹ ਗਵਾਹੀ ਭਰਦੇ ਨੇ ਕਿ ਕਿੰਨਾ ਮੁਸ਼ਕਲ ਸਮਾਂ ਹੈ ਇਸ ਵਕਤ ਇਹਨਾਂ ਪੰਜਾਬੀਆਂ ਤੇ। ਪਰ ਫਿਰ ਵੀ ਜਿਹੜੇ ਨੇ ਪੰਜਾਬੀ ਵਿਚਾਰੇ ਆਪਣੇ ਇਸ ਆਸ ਤੇ ਨੇ ਕਿ ਕਿਤੇ ਨਾ ਕਿਤੇ ਉਹ ਖੜੇ ਹੋਣਗੇ। ਲੇਕਿਨ ਸਰਕਾਰਾਂ ਤੋਂ ਉਹਨਾਂ ਨੇ ਕਿਹਾ ਕਿ ਸਾਨੂੰ ਗਿਲਾ ਏ, ਸਰਕਾਰਾਂ ਸਾਡੇ ਕੋਲ ਵੋਟਾਂ ਲਈਆਂ, ਅਸੀਂ ਆਪਣੀ ਸਰਕਾਰ ਚੁਣੀ, ਪਰ ਜਦੋਂ ਸਾਨੂੰ ਲੋੜ ਪਈ ਹੈ ਤਾਂ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮਦਦ ਉਹਨਾਂ ਤੱਕ ਜਿਹੜੀ ਹੈ ਨਹੀਂ ਪਹੁੰਚਾਈ ਗਈ। ਇਹ ਗਿਲਾ ਉਹਨਾਂ ਨੇ ਕਿਹਾ ਕਿ ਸਾਨੂੰ ਹਮੇਸ਼ਾ ਹੀ ਇਹ ਸਰਕਾਰ ਨਾਲ ਰਹੇਗਾ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.